ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਗਾਂ ਗੀ ਤੇ ਇੱਕ ਬਾਈ ਕੋਲੇ ਟੌਪ ਕੁਆਲਿਟੀ ਦੀ ਕੱਟੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਤੇ ਹੋ ਗਿਆ ਸੇਲ ਫਿਰ ਕੱਲ ਮਾਲ?
ਹਾਂ ਬਾਈ, ਆਪਣਾ ਮਾਲ ਤੈਨੂੰ ਪਤਾ ਪੰਜਾਂ ਮਿੰਟ ਲੱਗੀ ਹੋ ਜਾਂਦਾ ਬਾਈ।
ਹੂੰ ਤੇ ਅੱਜ ਫਿਰ ਇੱਕ ਆ ਤਾਜੀ ਸੂਈ?
ਹਾਂ, ਇੱਕ ਇੱਕ ਕੱਟੀ ਆ ਬਾਈ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਵੀਰੇ ਨੌਂ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਆਪਾਂ ਨੂੰ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਅੱਜ ਤੀਜਾ ਦਿਨ ਹੋਈ।
ਤੀਜਾ ਦਿਨ ਹੋ ਗਿਆ ਸੂਈ ਨੂੰ, ਦੂਜਾ ਸੂਆ ਸੂਈ ਆ। ਕਿੰਨਾ ਦੁੱਧ ਹਾਜ਼ਰ ਆ ਬਾਈ?
ਬਾਈ ਸਹੀ ਹੁਣ ਦੁੱਧ ਸੋਲਾਂ ਹੀ ਆ, ਆਪਾਂ ਪੰਦਰਾਂ ਕਹਿ ਕੇ ਦੇਣੀ ਆ। ਦੁੱਧ ਦੇ ਦੂਗਾ ਵੀਹ ਕਿਲੋ ਖੁੱਲਾ, ਇਹਦਾ ਬੋਲਾ ਹੀ ਆ ਬਾਈ।
ਠੀਕ ਆ, ਠੀਕ ਆ ਬਾਈ। ਹਜੇ ਤਾਂ ਬੋਲੇ ਚ ਹੀ ਆ ਕਿਉਂਕਿ ਦਿਨ ਵੀ ਦੋ ਹੀ ਹੋਇਆ ਹਜੇ, ਹਨਾ?
ਹਾਂ, ਉਹ ਬੋਲੇ ਤਾਂ ਬਹੁਤ ਚੰਗੀ ਸਟਾਰਟ ਹੋਈ ਆ, ਪੰਦਰਾਂ ਕਿਲੋ ਸਟਾਰਟ ਹੋਈ ਹੈਗਾ। ਨਹੀਂ, ਪੰਦਰਾਂ ਕਿਲੋ ਬੋਲਾ ਕੋਈ ਬੈਠ ਦਿੰਦੀ ਨਹੀਂ ਬਾਈ।
ਠੀਕ ਹੈ ਬਾਈ। ਤੇ ਬੱਚਾ ਬਾਈ ਕੀ ਦੇਗੀ?
ਇਹਨੇ ਬੱਚਾ ਦਿੱਤਾ ਬਾਈ।
ਬੱਚਾ ਬਾਈ ਕਰਮ ਵਾਲੇ ਨੇ ਬੱਚੇ ਨੂੰ ਜਨਮ ਦਿੱਤਾ। ਊਂ ਠੰਡੀ ਸੀਲ ਆ ਬਾਈ?
ਬਾਕੀ ਠੰਡੀ ਵਾਲੀ ਆ ਬਾਈ। ਲੈ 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 ਲੈ, ਬਿਨ ਬੱਚੇ ਦੇ ਬਾਈ ਆਪਾਂ ਥੱਲੇ ਲੈ ਧਾਰਾ ਦਿਖਾ ਦੇ ਲੈ ਲੈ ਲੈ।
ਠੀਕ ਆ, ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਜਿੱਦਾਂ ਦੀ ਮਰਜ਼ੀ ਬੈਠੀ ਜਾਓ। ਲੈ ਯਾਰ ਕਿਆ ਬਾਤ ਆ, ਧਾਰਾਂ ਚੈੱਕ ਕਰੋ ਬਾਈ, ਮੋਟੀ ਮੋਟੀ ਧਾਰ ਆ, ਬਹੁਤ ਚੰਗੀ ਧਾਰ ਆ ਗਈ ਗੱਲ ਕਰੀਏ ਨਾ।
ਬਾਕੀ ਆਪਾਂ ਪਸਮਾ ਕੇ ਦਿਖਾ ਦਾਂਗੇ ਬੱਚਾ ਲਾ ਕੇ।
ਠੀਕ ਆ ਬਾਈ, ਠੰਡੀ ਸੀਲ ਚੈੱਕ ਕਰੋ ਬਾਈ, ਬਿਨਾਂ ਬੱਚੇ ਤੋਂ ਬਾਈ ਨੇ ਆਈ ਧਾਰਾਂ ਮਾਰਨ ਲੱਗ ਗਿਆ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਠੰਡੀ ਸੀਲ ਇੰਨੀ ਕਾ।
ਲੈ ਲੈ, ਇਹ ਮਰਜ਼ੀ ਬੈਠਾ ਹੈ।
ਖੋਲ ਦੇ ਬਾਈ, ਤੋਰ ਦੇ।
ਹਾਂ
ਮਤਲਬ ਗਰਮੀ ਗੁਰਮੀ ਨਹੀਂ ਮੰਨਦੀ ਬਾਈ, ਹਨਾ?
ਹਾਂ, ਜਮਾ ਹੀ ਨਹੀਂ ਬੋਰਾ ਵੀ ਆ ਲੈ, ਬਿਨ ਪੱਖੇ ਤੋਂ ਖੜੀ ਆ, ਦੇਖ ਲੈ ਬਾਈ ਆਪਣੇ ਕੋਈ ਪੱਖਾ ਨਹੀਂ ਲਾਇਆ।
ਹੂੰ ਗਰਮੀਆਂ ਦਾ ਬਾਈ ਤੋਹਫਾ ਆ ਗਈ ਗਰਮੀ। ਹੂੰ ਲੈ ਚੈੱਕ ਕਰ ਲਓ ਬਾਈ, ਬਿਨਾਂ ਪੱਖੇ ਤੋਂ ਖੜੀ ਹੈ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ। ਤੋਰਾ ਤਾਰਾ ਚੈੱਕ ਕਰਾਉਣੇ, ਇੱਕ ਨੰਬਰ ਤੋਰਾ ਗਾ। ਬਾਕੀ ਪਲੀ ਵੀ ਦੇਖੋ, ਸੈਨਿਕ ਬਹੁਤ ਆ ਬਾਈ, ਹਨਾ?
ਹਾਂ, ਜਿੰਦ ਜਾਣਾ ਜੀ ਬਾਕੀ ਬਾਈ, ਐ ਲਿੱਸੀ ਲੁੱਸੀ ਨਹੀਂ।
ਹੂੰ ਜਿੰਦ ਜਾਣ ਵਾਲੀ ਆ, ਸਹੀ ਗੱਲ।
ਲੈ ਬੇਟੇ ਦੇ ਵਿਚਾਲੇ ਖੜੀ ਆ। ਲੈ ਇੱਥੇ ਆਪਾਂ ਫਿਰ ਬਹਿ ਜਾਂਦੇ।
ਮੈਂ ਕਹਿਣਾ ਬਾਈ ਕੋਈ ਚੱਕਰ ਹੀ ਨਹੀਂ, ਰੱਸਾ ਛੱਡਤਾ ਬਾਈ ਨੇ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਮੌਜ ਨਾਲ ਧਾਰਾ ਮਾਰੀ ਜਾਂਦਾ, ਇਹ ਨਹੀਂ ਹੈਗਾ ਲੱਤ ਸੜ ਕਰਨੀ ਆ ਕਿ ਨਹੀਂ ਬਾਈ।
ਲੈ ਰੱਸਾ ਵੀ ਛੱਡਤਾ ਬਾਈ ਆਪਾਂ। ਲੈ ਹਾਂ ਬਾਈ ਹਾਂ, ਲੈ ਲੈ ਰੱਸਾ ਛੱਡ ਕੇ ਆਪਾਂ ਵਿਚਾਲੇ ਬਹਿ ਗਏ ਬੜੇ।
ਮੇਨ ਗੱਲ ਯਾਰ ਠੰਡੇ ਸੀਲ ਦੀ ਹੁੰਦੀ ਆ ਕਿ ਨਹੀਂ? ਹੂੰ ਲੈ ਬਾਈ ਚੈੱਕ ਕਰ ਲਓ, ਚਵਾਈ ਵੀ ਮੋਟੀ ਮੋਟੀ ਆ, ਇੱਕ ਨੰਬਰ ਚਵਾਈ ਆ, ਬਿਨਾਂ ਪਸਮਾ ਕਰੇ ਤੋਂ ਚੰਗੀਆਂ ਇੰਨੀ ਧਾਰ ਆ।
ਲੈ ਹਾਂ
ਤੋਰ ਦੇ ਬਾਈ, ਐ ਨੂੰ ਤੋਰ ਦੇ ਬਾਈ ਟੇਢੀ।
ਲੈ
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਕਰਮ ਵਾਲੀ।
ਤੇ ਮੁੱਲ ਵੀ ਬਾਈ ਫਿਰ ਉਹ ਜੀ ਰਹੂ।
ਹਾਂ ਬਾਈ, ਘਰ ਤੱਕ ਜੇ ਪਾਸੋਂ ਹੈ ਨਹੀਂ ਗਾਂ ਚ।
ਹੂੰ
ਦੁੱਧ ਤਾਂ ਗਾਂ ਨੇ ਵੀਹ ਕਿਲੋ ਦਾ ਪੋਲੇ ਹੱਥ ਤੇ ਦੇਈ ਜਾਣਾ ਬਾਈ।
ਠੀਕ ਆ ਬਾਈ।
ਚੰਗੀ ਕੇਅਰ ਵਾਲਾ ਬੰਦਾ ਹੋਇਆ ਬਾਈ ਤੇ ਲੈ ਲੂ, ਨਹੀਂ ਵੀਹ ਕਿਲੋ ਕਿਧਰੇ ਗਿਆ ਨਹੀਂ।
ਮੇਨ ਗੱਲ ਯਾਰ ਇੱਕ ਗਰਮੀ ਦੀ ਹੁੰਦੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂ, ਸੋਲਾਂ ਕਿਲੋ ਬੋਲਾ ਤਾਂ ਹੁਣ ਜਮਾਂ ਤਿਆਰ ਆ ਬਾਈ।
ਠੀਕ ਆ ਬਾਈ।
ਹਾਂ,
ਚੰਗੇ ਬੋਲੇ ਤੋਂ ਬਾਈ ਜਿਸ ਹਿਸਾਬ ਨਾਲ ਬਾਈ ਨੇ ਦੱਸਿਆ ਸਟਾਰਟਿੰਗ ਆ ਕਰਮ ਵਾਲੀ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ ਦੁੱਧ ਦਊਗੀ ਕਿ ਨਹੀਂ ਬਾਈ?
ਬਾਕੀ ਆਪਾਂ ਬੱਚਾ ਲਾ ਕੇ ਪਸਮਾ ਕੇ ਦਿਖਾ ਦਿੰਦੇ ਆ ਥਾਂ ਤੁਹਾਨੂੰ।
ਠੀਕ ਆ। ਤੇ ਮੁੱਲ ਬਾਈ ਫਿਰ ਕੀ ਰਹੂਗਾ ਦੇਣ ਲੈਣ ਜਾ?
ਬਾਈ ਇੱਕ ਹੱਥ ਬੰਨ ਕੇ ਬੇਨਤੀ ਆ, ਮੁੱਲ ਤੈਨੂੰ ਪਤਾ ਆਪਾਂ ਪਹਿਲਾਂ ਵੀ ਨਹੀਂ ਬਾਈ ਕਰਦੇ ਹੁੰਦੇ, ਮੁੱਲ ਤਾਂ ਆਪਾਂ ਕਰਨਾ ਨਹੀਂ, ਆਪਾਂ ਦੇਣ ਲੈਣ ਲਈ ਗੱਲ ਹੀ ਕਰਨੀ ਆ।
ਹੂੰ ਹੂੰ
ਬਾਹਠ ਹਜ਼ਾਰ ਰੁਪਏ ਦੀ ਬੱਚੀ ਦੇਣੀ ਹੋਈ ਆ।
ਜਮਾ ਦੇਣ ਲੈਣੀ।
ਹਾਂ, ਕੋਈ ਬਹੱਤਰ ਨਹੀਂ, ਕੋਈ ਤਿਹੱਤਰ ਨਹੀਂ, ਬਾਹਠ ਹਜ਼ਾਰ ਦੀ ਬੱਚੀ ਦੇਣੀ ਆ।
ਠੀਕ ਆ ਬਾਈ, ਕੋਈ ਬਹੱਤਰ ਨਹੀਂ, ਕੋਈ ਤਿਹੱਤਰ ਨਹੀਂ।
ਇੱਕ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਘਟਾਉਣ ਵਧਾਉਣ ਦੇ ਵਾਲੇ ਚੱਕਰਾਂ 'ਚ ਨਾ ਬੰਦਾ ਪਵੇ।
ਠੀਕ ਆ ਬਾਈ।
ਹਾਂ, ਵਿੱਚ ਬੰਦੇ ਕਹਿੰਦੇ ਬਾਈ ਲੈ ਲਾ ਪਚਵੰਜਾ ਲੈ ਲਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਪੰਜਾਹ।
ਹੂੰ ਬਾਈ ਕਹਿੰਦਾ ਬਾਈ ਮੁੱਲ ਦੇਖੋ ਜਮਾ ਐ ਲਾ ਲਓ ਵੀ ਫਿਕਸ ਜਿਹਾ ਮੁੱਲ ਹੀ ਕਰਦਾ ਮੈਂ। ਮੁੱਲ ਬਾਈ ਦੇ ਅੱਗੇ ਵੀ ਖੈਰ ਜਮਾ ਫਿਕਸ ਜਿਹੇ ਹੁੰਦੇ ਹੈਗੇ।
ਨਹੀਂ, ਆਪਾਂ ਜਾਇਜ਼ ਹੀ ਕਰਦੇ ਹੁੰਦੇ ਹਾਂ।
ਠੀਕ ਹੈ ਬਾਈ।
ਅਗਲਾ ਇੱਥੇ ਪੂਰੀ ਤਸੱਲੀ ਕਰ ਲੈ ਬਾਈ, ਚਲੋ ਗੇਟੋਂ ਬਾਹਰ ਨਿਕਲ ਗਈ, ਆਪਣੀ ਗਾਰੰਟੀ ਕੋਈ ਨਹੀਂ।
ਠੀਕ ਹੈ ਬਾਈ।
ਤੇ ਆਪਣੇ ਮਾਲਕਾਂ ਤੋਂ ਲਿਆ ਹੁੰਦਾ ਬਾਈ, ਆਪਣਾ ਘਰ ਦਾ ਨਹੀਂ।
ਠੀਕ ਹੈ ਬਾਈ।
ਹਾਂ, ਇਹ ਆਪਾਂ ਗੱਪ ਮਾਰੀ ਉਹਦਾ ਫਾਇਦਾ ਨਹੀਂ ਹੁੰਦਾ।
ਬਾਈ ਕਹਿੰਦਾ ਬਾਈ ਇੱਥੇ ਭਾਵੇਂ ਦੋ ਟੰਗ ਭਾਵੇਂ ਚਾਰ ਡੰਗ ਮੰਨ ਕੇ ਚੱਲੋ ਵੀ ਆਪਦੀ ਤਸੱਲੀ ਕਰੋ, ਤੇ ਜਦੋਂ ਤੁਹਾਡੀ ਤਸੱਲੀ ਹੋ ਜੇ ਫੇਰ ਲੈ ਕੇ ਜਾਓ ਕਿ ਨਹੀਂ ਬਾਈ?
ਮੈਂ ਕਿਹਾ ਤਸੱਲੀ ਕਰੇ ਬਾਈ, ਆ ਫੁੱਲ ਆ ਜੀ। ਹਾਂ,
ਮੇਨ ਗੱਲ ਹੁੰਦੀ ਆ ਬਾਈ ਠੰਡੀ ਸੀਲ ਦੀ।
ਬਾਕੀ ਮਾੜਾ ਪਸ਼ੂ ਬਾਈ ਆਪਾਂ ਲੈਂਦੇ ਨਹੀਂ ਯਾਰ, ਆਪਣਾ ਰੋਜ਼ ਦਾ ਕੰਮ ਆ, ਦੁਕਾਨਦਾਰੀ ਆ ਬਾਈ ਯਾਰ, ਆਪਾਂ ਕਿਹੜਾ ਇੱਕ ਵੇਚਣਾ ਵਾ।
ਹੂੰ ਸਹੀ ਗੱਲ ਆ ਬਾਈ। ਬਾਕੀ ਬਾਈ ਐਂ ਦੇਖ ਲਓ ਵੀ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਮੈਂ ਕਿਹਾ ਨਿਆਣਾ ਪਾ ਨਾ ਪਿਆ, ਇਹਨੂੰ ਕੋਈ ਚੱਕਰ ਹੀ ਨਹੀਂ ਬਾਈ।
ਹੂੰ ਨਿਆਣਾ ਪਾਓ ਬਾਈ ਨਾ ਪਾਓ, ਆ ਚੈੱਕ ਕਰ ਲਓ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਬਾਕੀ ਕੋਈ ਵੀ ਰਾਇ ਨਾ ਸਮਝੋ ਬਾਈ, ਛੋਟੀ ਆ, ਫੁੱਲ ਵੱਡੀ ਹੈਗੀ।
ਮਾਰ ਲਾ ਪਾਣੀ ਆ, ਦਿਖਾ ਦੇ ਬਾਈ ਥਾਂ ਤੋਂ।
ਥਣ ਆਪਾਂ ਬਾਈ ਹੁਣ ਤੁਹਾਨੂੰ ਦਿਖਾ ਦਿੰਦੇ ਪਸਮਾ ਤੋਂ ਬਾਅਦ ਵੀ ਕਿੰਨਾ ਚੰਗਾ ਤਿਆਰ ਕੱਢਦੀ ਹੈ।
ਥਾਂ ਤੋਂ ਦਾ ਬਹੁਤ ਚੰਗਾ ਕੱਢਦੀ ਆ ਬਾਈ।
ਕਿਆ ਬਾਤ ਆ ਬਾਈ, ਲੈ ਚੈੱਕ ਕਰੋ। ਬਾਕੀ ਨਾੜਾਂ ਨੂੜਾਂ ਬਹੁਤ ਸੋਹਣੀਆਂ ਬਾਈ ਹਨਾ, ਬਰੀਕੀ ਚ ਨਾੜਾਂ ਬਾਈ ਚੈੱਕ ਕਰੋ, ਚਮਕ ਚਮਕ ਨਾ ਨਾੜਾਂ ਦੀ ਫੁੱਲ ਆ ਗਈ।
ਹਾਂ, ਲੇਵਾ ਲੂਆ ਬਹੁਤ ਚੰਗਾ ਬਾਈ, ਐ ਗੱਠ ਲੇਵਾ ਮੂੰਹ ਨੂੰ, ਗੱਠ ਮਗਰ ਨੂੰ, ਚਵਾਈ ਦੇਖ ਬਾਈ।
ਲੈ ਬਾਈ ਕਿਆ ਬਾਤ ਆ ਯਾਰ, ਨਿਬੜਦੀ ਆ ਚਵਾਈ, ਬਹੁਤ ਸੋਹਣੀ ਚਵਾਈ ਆ ਨਾ।
ਮੈਂ ਕਿਹਾ ਥੱਲੇ ਬੈਠਣਾ ਜੀ ਕਰੋ, ਚੋਈ ਚੱਲ ਬਾਈ ਯਾਰ।
ਹੂੰ ਚੋਈ ਚੱਲ ਐ, ਮੋਟੀ ਮੋਟੀ ਆ ਬਾਈ, ਨਿਬੜਨ ਵਾਲੀ ਚਵਾਈ ਆ। ਕਿਆ ਬਾਤ ਆ ਯਾਰ, ਲੈ ਮੋਟੀ ਮੋਟੀ ਧਾਰ।
ਬੰਦਾ ਮੁੜਦਾ ਨਹੀਂ ਬਾਈ, ਜਿਹੜਾ ਆ ਗਿਆ ਪਹਿਲਾ ਬੰਦਾ ਹੀ ਫੋਨ ਤੇ ਗਾ ਲੈਂਦਾ ਆਪਣੀ ਐ ਨੀ।
ਹੂੰ ਮੇਨ ਗੱਲ ਨਾ ਯਾਰ ਉਂਗਲ ਵਰਗੀ ਧਾਰ ਪੈਂਦੀ ਆ ਕਿ ਨਹੀਂ?
ਹਾਂ,
ਲੈ ਬਾਈ ਚੈੱਕ ਕਰੋ, ਬਾਕੀ ਗੁਲਾਬੀ ਥਣ ਬਹੁਤ ਸੋਹਣਾ।
ਇਹ ਤਾਂ ਗੱਲ ਹੀ ਨਹੀਂ ਕਰੇ ਬੰਦਾ ਮੁੜ ਜੂ ਗਾਂ ਤੋਂ, ਜਿਹੜਾ ਬੰਦਾ ਆ ਗਿਆ ਪਹਿਲਾ ਬੰਦਾ ਹੀ ਗਾਂ ਲੈਂਦਾ ਆਪਣੀ ਬਾਈ।
ਠੀਕ ਹੈ ਬਾਈ। ਹੂੰ ਲੈ ਇਹ ਵੀ ਚੈੱਕ ਕਰੋ ਬਾਈ।
ਲੱਲੇ ਵਾਰ ਹਾਰੇ ਬਾਈ, ਲੈ ਹੱਥ ਦਾ ਕਰਮ ਵਾਲੀ ਬਾਹਲੀ ਬਣਦੀ ਆ।
ਠੀਕ ਹੈ ਬਾਈ। ਲੈ ਬਾਈ ਤਹਾਂ ਤੋਂ ਲੈ ਕੇ ਥੱਲੇ ਤੱਕ ਬਹੁਤ ਸੋਹਣਾ ਹਵਾਨਾ।
ਹਾਂ, ਬਾਕੀ ਬਾਈ ਮੇਨ ਗੱਲ ਠੰਡੀ ਸੀਲ ਵਾਲੀ ਆ। ਲੈ ਹੁਣ ਆਪਾਂ ਦੁਬਾਰੇ ਬਾਈ ਇਹਨੂੰ ਥੱਲੇ, ਇਹਨੂੰ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਹੂੰ ਕੋਈ ਚੱਕਰ ਹੀ ਨਹੀਂ ਬਾਈ, ਲੈ ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਹੀ ਨਹੀਂ, ਇੱਧਰ ਦੀ ਵਜੋ ਉੱਧਰ ਦੀ ਵਜੋ।
ਲੈ ਲੈ ਲੈ, ਇਹਨੂੰ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਲੈ ਹੂੰ ਮੌਜ ਨਾਲ ਖੜੀ ਆ, ਸਾਊ ਸੀਲ ਕਰਮ ਵਾਲੀ, ਫੁੱਲ ਆ ਗਈ।
ਹਾਂ ਹਾਂ, ਜਮਾ ਮੁੱਲ ਜਾਇਜ਼ ਆ ਬਾਈ ਆਪਣਾ, ਪੰਦਰਾਂ ਹਜ਼ਾਰ ਦਾ ਬੱਟਾ ਹੁੰਦਾ।
ਬਾਕੀ ਬਾਈ ਨੇ ਬਾਈ ਮੁੱਲ ਵੀ ਜਮਾ ਖਿੱਚ ਕੇ ਰੱਖਤਾ। ਠੀਕ ਆ ਬਾਈ।
ਹਾਂ,
ਤੇ ਅੱਗੇ ਬਾਈ ਦੋ ਨੰਬਰ ਤੇ ਕੱਟੀ ਆ ਗਈ।
ਇਹ ਕੱਟੀ ਆ ਗਈ ਬਾਈ।
ਕਿੰਨੀ ਕੁ ਉਮਰ ਦੀ ਆ ਬਾਈ?
ਬਾਈ ਇਹ ਸਾਲ ਦੀ ਹੈਗੀ।
ਠੀਕ ਆ, ਇੱਕ ਸਾਲ ਦੀ ਉਮਰ ਆ ਬਾਈ ਕੱਟੀ ਦੀ।
ਹਾਂ,
ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਨਾ।
ਸਿੰਘਾਂ ਦੀ ਚੰਗੇ, ਬਾਕੀ ਇਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ, ਇਹਦਾ ਆਪਣੇ ਰਿਸ਼ਤੇਦਾਰੀ ਚ ਹੀ ਆਈ ਆ ਬਾਈ।
ਠੀਕ ਆ,
ਹਾਂ, ਇਹਦੀ ਮਾਂ ਥੱਲੇ ਸਤਾਰਾਂ ਕਿਲੋ ਦੁੱਧ ਆ ਬਾਈ।
ਠੀਕ ਆ।
ਹਾਂ,
ਬਾਈ ਦੇ ਬਾਈ ਰਿਸ਼ਤੇਦਾਰੀ ਚੋਂ ਬਾਈ ਕਹਿੰਦਾ ਆਪਣੇ ਆਈ ਹੈਗੀ।
ਊਂ ਤਾਂ ਆਪਾਂ ਕੱਟੀਆਂ ਕੁੱਟੀਆਂ ਲੈਂਦੇ ਨੀ, ਤੈਨੂੰ ਪਤਾ ਬਾਈ।
ਹੂੰ,
ਇਹਦਾ ਰਿਸ਼ਤੇਦਾਰੀ ਚੋਂ ਚੰਗੀ ਕਰਕੇ ਭੇਜਤੀ ਉਹਨਾਂ ਨੇ, ਚੰਗੀ ਕੱਟੀ ਸੀ ਤਾਂ ਕਰਕੇ ਲੈ ਲਈ ਆਪਾਂ।
ਠੀਕ ਆ ਬਾਈ। ਝੋਲੀ ਬੜੀ ਸੋਹਣੀ ਆ ਯਾਰ ਹਨਾ, ਕਿਆ ਬਾਤ ਆ ਬਾਈ।
ਬਾਹਲੀ ਚੰਗੀ ਕੱਟੀ ਆ ਬਾਈ।
ਥਣ ਚੈੱਕ ਕਰੋ ਤੇ ਝੋਲੀ ਚੈੱਕ ਕਰੋ, ਗੱਭਣਾ ਵਰਗੀ ਝੋਲੀ ਦਾ ਪਾਉਣਾ ਕਰਮ ਵਾਲੇ।
ਹਾਂ, ਜਿੱਦੇ ਕੱਟੀ ਬਣ ਗਈ ਤੂੰ ਉਹਦੇ ਦੇਖੀ ਗੱਲਾਂ ਕਰਾਊਗੀ ਬਾਈ।
ਹੂੰ, ਬਾਕੀ ਨਾ ਮੱਥਾ ਚੈੱਕ ਕਰੋ ਬਾਈ, ਚੌੜਾ ਮੱਥਾ ਫੁੱਲ ਆ, ਨਿੱਕਾ ਜਿਹਾ ਮੂੰਹ ਆ।
ਹਾਂ
ਸਿੰਗਾਂ ਦੀ ਕੁਆਲਿਟੀ ਆ ਜਿਹੜੀ ਜਮਾਂ ਨਾਲੋਂ ਮੋੜੀ ਹੋਈ ਆ, ਪਤਲੇ ਪਿੰਡੇ ਦੀ ਆ ਹਨਾ।
ਹਾਂ, ਪਤਲੇ ਪਿੰਡੇ ਦੀ ਬਾਈ ਪੂਰੀ।
ਹੂੰ, ਤੋਰੋਗੇ ਬਾਈ ਖੋਲ ਕੇ?
ਹਾਂ, ਤੋੜ ਦਿੰਨੇ ਬਾਈ।
ਖੋਲ ਕੇ ਬਾਈ ਤੋਰ ਦੋ। ਪਤਲੇ ਪਿੰਡੇ ਦੀ ਆ ਬਾਈ, ਚਮਕ ਦੇਖੋ ਕੱਟੀ ਦੇ ਪਹਿਲਾਂ ਤਾਂ ਲੈ। ਹਜੇ ਤਾਂ ਉਮਰ ਛੋਟੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਕੀ ਆਪਦੀ ਖੁਰਾਕ ਤੇ ਜਿਵੇਂ ਮਰਜ਼ੀ ਤਿਆਰ ਕਰ ਲਓ ਕਿ ਨਹੀਂ ਬਾਈ?
ਇਹਦਾ ਬਣਨਾ ਕੱਟੀ ਨੇ ਬਾਈ ਯਾਰ। ਹਾਂ, ਬਾਕੀ ਤੋਰਾ ਤਾਰਾ ਦਿਖਾ ਦੇ ਕੱਟੀ ਦਾ। ਲੈ
ਕਿਆ ਬਾਤ ਆ ਲੈ, ਤੋਰਾ ਤਾਰਾ ਬਾਈ ਚੈੱਕ ਕਰੋ ਕੱਟੀ ਦਾ, ਇੱਕ ਨੰਬਰ ਤੋਰਾ ਗੱਲ।
ਲੈ, ਇਹ ਤਾਂ ਚੰਗੀ ਕਰਕੇ ਲੈ ਲਈ ਬਾਈ, ਊਂ ਤਾਂ ਆਪਾਂ ਕੱਟੀ ਕੁੱਟੀ ਲੈਂਦੇ ਨਹੀਂ।
ਠੀਕ ਆ ਬਾਈ।
ਇਹ ਚੱਲ ਐਂ ਵੀ ਚੰਗੀ ਕੱਟੀ ਹੈ ਵੀ ਚੱਲ ਬਸ।
ਪਤਲੇ ਪਿੰਡੇ ਦੀ ਆ ਬਾਈ, ਐ ਨਹੀਂ ਹੈਗਾ ਵੀ ਮਾਸ ਜਾ ਚੜਿਆ ਵਾ ਕੱਟੀ ਤੇ। ਤੇ ਬਾਈ ਮੁੱਲ ਫਿਰ ਇਹਦਾ ਕੀ ਰਹੂ?
ਬਾਈ ਮੁੱਲ ਕਰਾਉਣਾ ਚਾਹੇ ਵੀਹ ਕਰਾ ਲਾ, ਅਠਾਰਾਂ ਕਰਾ ਲਾ, ਕੁਛ ਕਰਾ ਲਾ, ਚੌਦਾਂ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਹੂੰ, ਬਸ ਜਮਾ ਦੇਣ ਲੈਣੀ ਆ ਬਾਈ, ਜਮਾ ਦੇਣ ਲੈਣ ਮੁੱਲ ਕਰਤਾ ਚੌਦਾਂ ਹਜ਼ਾਰ ਦੀ ਬਾਈ ਕਹਿੰਦਾ ਕੱਟੀ ਦੇ ਦਿਆਂਗੇ।
ਹਾਂ
ਐ ਮੰਨ ਲਓ ਬਾਈ ਸਾਲ ਦੋ ਸਾਲ ਸਾਂਭ ਕੇ ਕਿ ਨਹੀਂ ਬਾਈ ਤਿਆਰ ਹੋ ਜਾਊਗਾ।
ਹਾਂ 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 ਬਾਈ, ਚੰਗੀ ਬਣੂ ਪੂਰੀ
ਹੂੰ, ਬਹੁਤ ਚੰਗੀ ਕੱਟੀ ਨੇ ਤਿਆਰ ਹੋਣਾ ਬਾਈ।
ਬਾਈ। ਹੁਣ ਬਾਕੀ ਤੈਨੂੰ ਪਤਾ ਚੌਦਾਂ ਹਜ਼ਾਰ ਦਾ ਆਉਂਦਾ ਵੀ ਕੁਛ ਨਹੀਂ ਯਾਰ।
ਹੂੰ, ਸਹੀ ਗੱਲ ਆ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ 'ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।